ਲਓ ਜੀ।
ਆਜੋ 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 ਆਜੋ।
ਕੋਈ ਕਰ ਖੜਾ ਤਾਂ ਸੀ।
ਲਓ ਜੀ, ਪਹਿਲੀ ਵਾਰ ਕੇਕ ਕੱਟ ਰਿਹਾ, ਕੋਈ ਹਿਸਾਬ ਨਹੀਂ।
ਪ੍ਰੈਸ ਵਾਲਾ ਮੇਜ਼ ਹੀ ਕੱਢ ਲਿਆ ਬਾਹਰ।
ਓਏ ਇਹਨਾਂ ਨੂੰ ਲਾਉਂਗੀ ਲਾਉਂਗੀ ਲਵਾਉਂਗੀ।
ਆਇਆ ਖਲਵਾ ਦੇ ਸਾਰਿਆਂ ਨੂੰ।
ਆਜੋ ਜਵਾਕੋ, ਪ੍ਰੀਤ ਆਇਆ ਨਾ।
ਇਹਨੇ ਉਹ ਲੈ ਗਏ।
ਆਜੋ ਆਜੋ, ਚਲੋ।
Happy birthday to you.
Happy birthday to me.
To me.
ਬਸ ਕਿਚੂ ਦਾ ਕਰਤਾ ਹੋਇਆ ਕੇਕ।
ਗੰਦ ਬਾਤ।
ਲਓ, ਤੁਹਾਨੂੰ ਮੈਂ ਖਵਾਉਂ, ਲਓ।
ਨਾ ਭੂਆ ਨੇ ਖਾਣਾ।
ਲੈ।
ਛੋਟੇ ਨੂੰ ਛੱਡਤਾ ਪਹਿਲਾਂ ਵੱਡਿਆਂ ਨੂੰ।
ਕੋਈ ਨਹੀਂ, ਪਹਿਲਾਂ ਵੱਡੇ ਜਿਹੜੇ ਪਹਿਲਾਂ ਆਏ ਆ ਦੁਨੀਆ ਤੇ। ਲਓ ਭਾਈ।
ਹੁਣ ਭੂਆ ਨੇ ਖਾਓ, ਹੁਣ ਭੂਆ ਨੇ ਖਵਾਓ।
ਚਮਚਾ ਲੈ ਕੇ ਆਉਣਾ।
ਕੋਈ ਨਹੀਂ।
ਇਹ
ਓ ਮੂੰਹ ਤੇ ਲਾ, ਓਏ ਮੂੰਹ ਤੇ ਲਾ, ਓ ਪ੍ਰੀਤ। ਉਹ ਨਹੀਂ ਨਹੀਂ ਬਈ, ਆਹ ਗੱਲ ਗਲਤ ਹੈ।
ਮੂੰਹ ਤੇ ਨਾ ਲਾ ਜਸ਼ਨ ਵੀਡੀਓ।
ਨਹੀਂ ਨਹੀਂ, ਮੂੰਹ ਤੇ ਨਹੀਂ।
ਨਾ ਪਤਾ ਨਹੀਂ ਕਰ ਇਹਨੂੰ ਖਾ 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 ਲਓ।
ਮੈਨੂੰ ਤਾਂ ਇਹ
ਮੈਨੂੰ ਆਪ ਲਾ।
ਵਾਹ, ਮਾਸੀ ਦਾ
ਚੱਕੋ ਜੀ।
ਮੂੰਹ ਤੇ।
ਮਾਸੀ, ਤੇਰਾ ਮੂੰਹ ਰੰਗੀਨ ਹੋ ਗਿਆ।
ਆਇਆ ਪਾਪਾ।
ਆਪ ਲਾ ਲਾ ਇੱਥੋਂ।
ਚਲੋ ਖੜੋ।
ਸਾਰੇ ਲਾਤਾ।
ਮੂੰਹ ਤੇ ਥੋੜੀ ਲਾਉਣਾ ਸੀਗਾ।
ਹਜੇ ਵੀ ਲੱਗ ਰਿਹਾ।
ਗੋਲੀ ਤਾਂ ਨਹੀਂ ਖੇਡਦੇ ਹੁੰਦੇ ਇਹਦੇ ਨਾਲ।
ਖਾਣ ਵਾਲੀ ਚੀਜ਼ ਹੁੰਦੀ ਹੈ ਇਹ।
ਇੱਥੇ ਵੀ ਲੱਗ
ਚਲੋ ਖੜਾ।
ਚਲ ਬਸ, ਉਹਨੂੰ ਕੱਟ ਕੇ ਅੰਦਰ ਖਾ ਕੇ ਕਰਾਂ ਗੱਲ।
ਖਾਣੇ ਆ, ਕੋਈ ਨਹੀਂ। ਖਿੱਚੀ ਚੱਲ ਫੋਟੋ ਤਾਂ ਖਿੱਚੀ ਚੱਲੋ। ਕਿੰਨੀਆਂ ਖਿੱਚੀਆਂ?
ਇਹ ਖਿੱਚੀਆਂ ਬਾਬਾ। ਚੱਲ ਵੀ ਜਸ਼ਨ, ਖਾ ਜਾਓ, ਫੋਟੋ ਕਰਾ ਲਓ, ਫੋਟੋ ਕਰਾ ਲਓ ਇੱਕ ਇੱਕ ਕਰਕੇ।
ਹੋਰ ਕੀ ਕਰਕੇ ਫੋਟੋ ਕਰਾ ਲਓ।
ਜਸ਼ਨ।
ਇਹ ਆਪਣੇ ਆਪ ਖਾਈ ਜਾਂਦੀ।
ਚੱਲ ਜਾ ਜਸ਼ਨ, ਆਇਆ।
ਚਲੋ ਚਲੋ।
ਫਰੀਦ ਆ ਜਾ ਓਏ।
ਖਾਲੇ ਫੋਟੋ ਖਿੱਚੀ।
ਆਇਆ ਕਿਸੇ ਤੂੰ ਤੂੰ ਹੀ ਆਇਆ।
ਆਪ ਹੀ ਖਾਈ ਜਾਂਦੇ ਮਾਂ ਪੁੱਤ।
ਉਧਰ ਸਾਹਮਣੇ ਫੋਟੋ
ਹੋ ਗਈ।
ਆਇਆ।
ਯਾਰ ਵੀ ਮੈਂ ਸਮਾਨ ਲੈਣ ਦੁਬਾਰਾ ਨਹੀਂ ਤਾਂ ਇਹ ਤਾਂ ਭਾਂਡੇ ਮਾਂਜਣ ਦਾ ਸਮਾਨ ਲਓ ਜੀ, ਆਪਾਂ ਕੇਕ ਵਗੈਰਾ ਕੱਟ ਲਿਆ, ਮੈਂ ਤਾਂ ਪ੍ਰੀਤ ਜੀ ਆਪਾਂ ਬਣਾਉਣੇ ਦਲੀ ਮੂੰਗੀ ਦੀ ਦਾਲ, ਹਰੀ ਮੂੰਗੀ ਦੀ ਦਾਲ। ਉੱਤੋਂ ਪ੍ਰੀਤ ਮਲਾਈ ਹੈ ਨਾ ਜਿਹੜੀ ਇੱਥੇ ਭਾਂਡੇ 'ਚ ਕੱਢਦੀ, ਮੈਨੂੰ ਲੱਗਦਾ ਬਾਟੀ 'ਚ ਕੱਢੀ ਵੀ ਹੈ, ਚਮਚੇ ਨਾਲ ਮਲਾਈ ਲਾ ਦੀ। ਗੈਸ ਆਪਣਾ ਥੋੜਾ ਜਿਹਾ ਨਾ ਜ਼ਿਆਦਾ।
ਮਲਾਈ ਤਾਂ ਮੰਮੀ ਕਿਸੇ ਮੈਨੂੰ ਲੱਗੀ ਸੀ, ਮੈਂ ਤਾਰ ਦਿੱਤੀ।
ਦੇਖੀ ਮਲਾਈ ਹੈਗੀ ਹੈ ਕਿ
ਨਾ ਜੀ, ਨਾ ਜੀ।
ਹੋਣੀ ਤਾਂ ਚਾਹੀਦੀ ਹੈ ਮਲਾਈ।
ਕੋਈ ਨਹੀਂ।
ਤੇ ਜੀਰਾ ਜੂਰਾ ਕੁਛ ਨਹੀਂ ਪਾਇਆ ਅੱਜ ਤਾਂ ਅਸੀਂ ਨਾ ਨੱਕੋ ਨੱਕ ਹੋ ਕੇ ਆਏ ਢਾਣੀ ਚੋਂ, ਤੇ ਕਿਉਂਕਿ ਕੇਕ ਖਾ ਲਿਆ ਸੀ, ਪੇਸਟੀ ਖਾ ਲਈ ਸੀ, ਫਿਰ ਬ੍ਰੈਡ ਖਾ ਲਏ ਸੀਗੇ।
ਬ੍ਰੈਡ।
ਬ੍ਰੈਡਾਂ ਨਾਲ ਥੋੜ੍ਹਾ ਜਿਹਾ ਜ਼ਿਆਦਾ ਹੀ ਹੋ ਗਿਆ, ਹੋਰ ਹੀ ਡੱਪਟ ਜਿਹਾ।
ਹੂੰ, ਫਿਰ ਜੱਸੀ ਦਾ
ਤੇ ਹੁਣ ਨਾ ਪਾਣੀ ਦੀ ਇੰਨੀ ਕੁ ਜ਼ਿਆਦਾ ਪਿਆਸ ਲੱਗੀ ਜਾਂਦੀ ਐ, ਲੱਗਦਾ ਪਾਣੀ ਹੋਵੇ।
ਸਹੀ ਆ।
ਮੈਂ ਤਾਂ ਹੁਣ ਵੀ ਜੀ ਕਰੀ ਜਾਂਦਾ।
ਲਓ ਜੀ, ਜਨਮ ਦਿਨ ਆ ਲਖਵੀਰ ਦਾ, ਜਨਮ ਦਿਨ ਆ। ਲਓ ਜੀ, ਕੇਕ ਕੱਟ ਕਰ ਲਿਆ, ਜਨਮ ਦਿਨ ਵੀ ਟੱਪ ਗਿਆ ਅੱਜ। ਤੇ ਹਾਂ
ਟੱਪਿਆ ਨਹੀਂ।
ਮੰਮੀ, ਤੁਹਾਡੀ ਐਨੀਵਰਸਰੀ ਵੀ ਆਉਣ ਵਾਲੀ ਹੈ।
ਹਾਂ,
ਬਸ ਭਾਈ, ਤੁਸੀਂ ਤਾਂ ਲੋਟ ਹੀ ਨਹੀਂ ਆਉਂਦੇ ਐਨੀਵਰਸਰੀ।
ਨਹੀਂ, ਗਿਫਟ ਦਊਂਗੀ ਮੈਂ ਤੈਨੂੰ।
ਗਿਫਟ ਦੇ ਦਿਓ, ਪਰ ਅਸੀਂ ਖਵਾਉਣਾ ਕੁਛ ਵੀ ਨਹੀਂ ਤੁਹਾਨੂੰ, ਆਪਣੇ ਜਮਾ ਜਵਾਬ ਹੈ।
ਮੈਂ ਵੀ। ਮੰਮੀ, ਜਿਵੇਂ ਮੰਮੀ ਪਹਿਲਾਂ ਅਸੀਂ ਸੈਲੀਬ੍ਰੇਟ ਕੀਤੀ ਸੀਗੀ ਨਾ ਐਨੀਵਰਸਰੀ,
ਫੋਨ ਉਹ ਆ ਭਰਾਵਾ।
ਕੀ ਖਾਓਗੇ ਇੰਨਾ ਪੁੱਤ, ਜੀ ਨਹੀਂ ਲੱਗਦਾ ਤੁਹਾਡਾ?
ਮੰਮੀ ਜਿਵੇਂ ਅਸੀਂ ਪਹਿਲਾਂ ਐਨੀਵਰਸਰੀ ਸੈਲੀਬ੍ਰੇਟ ਕੀਤੀ ਸੀਗੀ ਨਾ,
ਹੂੰ
ਦਿਸ਼ਾ ਆਈ ਸੀ ਉਦੋਂ ਆਪਣੀ।
ਉਹ ਤੋਂ ਵੀ ਅਸੀਂ ਵਧੀਆ ਕਰਨ ਦੀ ਕੋਸ਼ਿਸ਼ ਕਰਾਂਗੇ।
ਓਕੇ ਜੀ, ਓਕੇ।
ਤੇ ਅਸੀਂ ਦੋਨੇ ਹੀ ਕਰਾਂਗੇ।
ਤੇ ਲਓ ਜੀ, ਤੇ ਪਾਰਟੀ ਕਰਦੀ ਮਾਸੀ, ਪਾਰਟੀ ਕਰਦੀ ਤੇ ਪਾਰਟੀ ਕਰਤੀ ਭਾਈ ਲਖਵੀਰ ਨੇ, ਤੇ ਵਧੀਆ ਸੈਲੀਬ੍ਰੇਟ ਕਰ ਲਿਆ ਜਨਮ ਦਿਨ।
ਕਿੱਦੇ ਆਊਗੀ ਮੰਮੀ?
ਤੇ ਹੁਣ ਇੰਨਾ ਕੁ ਜ਼ਿਆਦਾ ਰੱਜੇ ਪਏ ਐ ਤੇ ਐ ਲੱਗਦਾ ਰੋਟੀ ਖਾਈਏ ਨਾ। ਤੇ ਬਾਸੀ ਆ ਗਈ ਹੋਰ ਨਹੀਂ, ਉਹਦੇ ਨਾਲ ਨੀਂਦ ਜਿਹੀ ਆਈ ਬ੍ਰੈਡਾਂ ਨਾਲ।
ਮੰਮੀ ਤੈਨੂੰ ਵੀ ਵਾਸੀ ਆਈ, ਮੈਨੂੰ ਵੀ ਆਈ, ਮੈਨੂੰ ਵੀ ਆਈ।
ਤੇ ਬਸ ਸੇਵੀਆਂ ਬਣਾ ਕੇ ਦਿੰਦੀ ਇਹਨਾਂ ਨੂੰ ਮੈਂ ਜਵਾਕਾਂ ਨੂੰ।
ਫਿਰ ਜਸ਼ਨ ਕਹਿੰਦਾ ਹੋਰ ਪੀ ਲੋ ਕੋਕ, ਮੈਂ ਕਿਹਾ ਨਹੀਂ ਯਾਰ, ਅਸੀਂ ਭਰਿਆ ਪਿਆ ਸਾਡਾ ਢਿੱਡ।
ਹਾਂ, ਤੇ ਸੇਵੀਆਂ ਬਣਾਉਣੇ
ਫਿਰ
ਮੈਂ ਤਾਂ ਆਖਿਆ ਨਹੀਂ।
ਅਸੀਂ।
ਮਾਸੀ ਨੇ ਸਾਨੂੰ ਇੱਕ ਇੱਕ ਚਮਚਾ ਹੋਰ ਖਵਾਤਾ ਪੇਸਟੀ ਦਾ।
ਠੀਕ ਹੈ, ਹੁਣ ਅਸੀਂ ਬਸ ਸੇਵੀਆਂ ਬਣਾਉਣੇ ਇੱਧਰਲੀ ਸਾਈਡ, ਸੇਵੀਆਂ ਧਰ ਲੈਣੇ, ਚਾਹ ਵਾਲਾ ਦੁੱਧ ਕੱਢ ਕੇ ਥੋੜਾ ਜਿਹਾ ਤੇ ਸੇਵੀਆਂ ਬਣਾ ਲੈਣੇ ਆ, ਤੇ ਸਬਜ਼ੀ ਦਾਲ ਆਪਣੀ ਦੋ ਤਿੰਨ ਸੀਟੀਆਂ 'ਚ ਬਣ ਜੂਗੀ। ਬਾਕੀ ਜੀ ਸਾਰਿਆਂ ਲਈ ਖੁਸ਼ਖਬਰੀ, ਖੁਸ਼ਖਬਰੀ, ਖੁਸ਼ਖਬਰੀ ਹੈ। ਤੇ ਉਹ ਖੁਸ਼ਖਬਰੀ ਕੀ ਹੈ, ਆਪਾਂ ਕੱਲ੍ਹ ਵਾਲੇ ਬਲੌਗ 'ਚ ਦੱਸਾਂਗੇ। ਤੇ ਕੱਲ੍ਹ ਵਾਲਾ ਬਲੌਗ ਬਹੁਤ ਘੈਂਟ ਹੋਊਗਾ, ਤੇ ਸਾਰੇ ਭੈਣ ਭਰਾ ਫੁੱਲ ਵਾਚ ਕਰ ਲਿਓ, ਬਹੁਤ ਹੀ ਸੋਹਣਾ ਬਲੌਗ ਬਣੂਗਾ ਕੱਲ੍ਹ ਨੂੰ। ਬਹੁਤ ਜ਼ਿਆਦਾ ਖੁਸ਼ੀ ਦਾ ਦਿਨ ਹੈ ਸਾਡੇ ਲਈ।
ਤੇ ਜਿਹੜੇ ਹੇਟਰ ਸੀਗੇ ਨਾ, ਉਹਨਾਂ ਨੂੰ ਵੀ ਪਤਾ ਲੱਗੂਗਾ।
ਉਹਨਾਂ ਦਾ ਜਵਾਬ ਹੈ, ਉਹਨਾਂ ਨੂੰ ਜਵਾਬ ਹੈ।
ਹੂੰ ਆ ਕਰ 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 ਵਾਲਾ ਜਵਾਬ ਦਾ।
ਹਮ, ਬਸ
ਬਸ ਬਹੁਤ ਹੈ।
ਤੇ
ਮੰਮੀ ਐਨੀਵਰਸਰੀ ਕਿੰਨੇ ਹੈ, ਕਿੱਥੇ ਹੈ, ਕਿੰਨੇ, ਸੌਰੀ, ਕਿੱਦੇ?
ਕੱਲ੍ਹ ਨੂੰ ਸਾਡੀ ਹੈਗੀ ਹੈ ਦਸਵੇਂ ਮਹੀਨੇ ਦੀ ਬਾਰਾਂ ਤਰੀਕ।
ਹਾਏ, ਆਉਣ ਵਾਲੀ ਆ।
ਮਾਸੀ ਕਹਿੰਦੀ ਦਸ ਤਰੀਕ ਹੈ।
ਦਸਵੇਂ ਦੀ ਪਤਾ ਨਹੀਂ ਦਸ ਹੈ ਖਣੀ ਬਾਰਾਂ ਹੈ ਜੀ ਕੁਛ।
ਪੱਕੀ ਤਾਂ ਦੱਸੋ।
ਭੁੱਲ ਗਈ ਯਾਰ ਮੈਂ, ਯਾਦ ਹੀ ਨਹੀਂ ਅਜੇ। ਪਤਾ ਨਹੀਂ ਦਸਵੇਂ ਦੀ ਦਸ ਹੈ, ਦਸ ਦਸ ਹੈ ਖਣੀ।
ਅਬ ਦਸ ਨੂੰ ਹੀ ਬਣਾ ਲਾਂਗੇ।
ਦਸ ਦਸ ਆਖਿਆ ਮੈਂ।
ਆਪਣੇ ਉੱਥੇ ਲਿਖਿਆ ਹੋਇਆ ਯਾਰ, ਬਾਅਦ ਨਹਾਉਣ ਵਾਲਾ ਨਹੀਂ ਬਣਾਇਆ ਸੀ ਉਦੋਂ, ਉਸੇ ਉਹਦੀ ਬਣਾਇਆ ਸੀਗਾ ਜਿਹੜੇ ਸਾਲ ਸਾਡਾ ਵਿਆਹ ਸੀਗਾ, ਉਹਦੇ ਮਿਸਤਰੀ ਨੇ ਲਿਖਿਆ ਹੋਇਆ ਤਾਂ ਨਵੇਰੇ ਤੇ ਪਤਾ ਨਹੀਂ ਦਸ ਦਸ ਹੈ, ਪਤਾ ਨਹੀਂ ਦਸ ਬਾਰਾਂ।
ਹਾਂ, ਦਸ ਦਸ ਹੈ। ਦਸ ਦਸ ਲਿਖਿਆ ਹੋਇਆ ਮੰਮੀ।
ਦੇਖਿਆ ਮੰਮੀ ਮੈਂ।
ਹਾਂ, ਚੱਲ ਕੋਈ ਨਹੀਂ, ਫੇਰ ਦੇਖ ਲਾਂਗੇ, ਫੇਰ ਦੇਖ ਲਈ ਜਾ ਕੇ।
ਦਸ ਦਸ ਦੋ ਹਜ਼ਾਰ ਤੇਰਾਂ, ਤੇਰਾਂ ਨਹੀਂ, ਦੋ ਹਜ਼ਾਰ ਦਸ।
ਤੇ ਮੈਨੂੰ ਦਸ ਦਸ ਹੀ ਹੈ, ਦਸ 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 ਦਾ। ਤੇ ਲਓ ਜੀ, ਖੁਸ਼ਖਬਰੀ ਕੀ ਹੈ ਕੱਲ੍ਹ ਵਾਲੇ ਬਲੌਗ 'ਚ ਦੱਸਾਂਗੇ ਤੁਹਾਨੂੰ ਸਾਰਿਆਂ ਨੂੰ। ਤੇ ਜਿਨ੍ਹਾਂ ਜਿਨ੍ਹਾਂ ਭੈਣ ਭਰਾਵਾਂ ਨੇ ਸਪੋਰਟ ਕਰਿਆ ਆਪਣੇ ਚੈਨਲਾਂ ਨੂੰ, ਉਹਨਾਂ ਨੂੰ ਆਪਾਂ ਦਿਲੋਂ ਧੰਨਵਾਦ ਕਰਾਂਗੇ, ਸਲੂਟ ਆ ਸਾਰੀਆਂ ਭੈਣਾਂ ਨੂੰ। ਤੇ
ਲਓ ਮਾਤਾ।
ਚਾਹ ਵਾਲਾ ਦੁੱਧ ਕੱਢ ਦੇ ਪੁੱਤ ਥੋੜਾ ਜਿਹਾ ਗੜਬੀ 'ਚ, ਬਾਕੀ ਮੈਨੂੰ ਫੜਾ ਦੇ, ਸੇਵੀਆਂ ਬਣਾ ਲਈਏ। ਸਾਡੇ ਤਾਂ ਨਾ ਆਟਾ ਕਢਾਉਣ ਵਾਲਾ ਪਿਆ, ਮੈਨੂੰ ਤਾਂ ਲੱਗਦਾ ਮੈਨੂੰ ਸਿਰ ਤੇ ਚੱਕ ਕੇ ਗੱਟਾ ਲਿਆਉਣਾ ਪਊਗਾ। ਤੇ ਸਾਡੇ ਆਟਾ ਆਟੇ ਬਿਨਾਂ ਔਖਾ ਹੈ ਨਾ।
ਅੰਮੀ ਆ ਗਈ ਹੈ, ਇਹ ਉਹੀ ਹੈ।
ਕੀ ਹਰੀ ਮੂੰਗੀ ਹੈ, ਹਰੀ ਮੂੰਗੀ ਦਲੀ ਹੋਈ।
ਉਹ ਸਮਝ ਲੱਗਾ ਜਿਹੜੀ ਚਾਚੇ ਨੇ ਲਿਆ ਕੇ ਦਿੱਤੀ ਸੀ ਉਹ ਹੈ।
ਥੋੜਾ ਕੱਢੀ ਵੀ ਦੁੱਧ ਆਪਾਂ ਨੂੰ ਥੋੜਾ ਜਿਹਾ ਹੋਣਾ।
ਤੇ ਆ ਬੈਠੀ ਆਪਣੀ ਪ੍ਰਵੀਨ। ਸਤਿ ਸ਼੍ਰੀ ਅਕਾਲ।
ਤੇ ਅੱਜ ਅਸੀਂ ਜੀ ਥੋੜਾ ਜਿਹਾ ਗਏ ਸੀਗੇ ਬਾਹਰ ਹਨਾ, ਕਿਉਂਕਿ ਸਵੇਰੇ ਵੀ ਦਿਨੇ ਕੋਈ ਵੀਡੀਓ ਨਹੀਂ ਬਣੀ। ਇਸ ਚੈਨਲ ਦਾ ਨਾ ਥੋੜਾ ਜਿਹਾ ਸੈਟਿੰਗ ਜੀ ਹੋਈ ਪਈ ਸੀ ਗੜਬੜ, ਤੇ ਕੁਝ ਸੈਟਿੰਗ ਕਰਵਾਈ ਹੈ ਬਹੁਤ।
ਮਾਤਾ,
ਪੁੱਤ ਫਰਿੱਜ ਧਰ ਦੇ, ਮਲਾਈ ਵੀ ਧਰ ਦੇ। ਤੇ ਉਹ ਸੈਟਿੰਗ ਜੀ ਕਰਵਾ ਕੇ ਲਿਆਂਦੀ ਹੈ। ਤੇ ਅਸੀਂ ਕਾਫੀ ਲੇਟ ਹੋ ਗਏ, ਤਿੰਨ ਕੁ ਵਜੇ ਘਰੇ ਆਏ ਹਾਂ। ਫਿਰ ਤੁਹਾਨੂੰ ਪਤਾ ਇਸ ਤੋਂ ਬਾਅਦ ਕੰਮਕਾਰ ਸਟਾਰਟ ਹੋ ਗਏ ਘਰ ਦੇ ਹਨਾ ਸਾਰੇ। ਤੇ ਫਿਰ ਕੇਕ ਕੱਟਣ ਜਾ ਵੜੇ ਉੱਧਰ, ਫਿਰ ਪਾਪਾ ਤੇ ਮਨਪ੍ਰੀਤ ਆ ਗਏ, ਉਹਨਾਂ ਕੋਲੇ ਬੈਠੇ ਰਹੇ ਤੇ ਉਹਨਾਂ ਨਾਲ ਮਾਰੀ ਗਏ ਗੱਲਾਂ। ਬਾਕੀ ਜਸ਼ਨ ਨੇ ਵੀਡੀਓ ਅੱਜ ਬਣਾਈ ਨਹੀਂ ਕੁਛ, ਫੋਟੋਆਂ ਹੀ ਖਿੱਚੀ ਗਈ ਸਾਡੀਆਂ। ਅਸੀਂ ਤਾਂ ਕਿਹਾ ਸੀ ਵੀ ਵਧੀਆ ਵੀਡੀਓ ਬਣਾ ਦੇ ਮਨਕੀਰਤ ਦੀ, ਪਾਪੇ ਦੀ ਵੀ ਬਣਾ ਦੇ।
ਮਾਸੀ ਕਹਿੰਦੀ ਕਿ ਸਾਡੀ ਫੋਟੋ ਤਾਂ ਬਿਨਾਂ ਫਿਲਟਰ ਖਿੱਚੀਆਂ, ਜਦੋਂ ਆਪ ਦੀ ਤੇਰੀ ਵਾਰੀ ਆ ਗਈ ਤਾਂ ਫਿਲਟਰ ਨਾ ਖਿੱਚ ਲਈ।
ਅੱਛਾ,
ਮੈਂ ਕਿਹਾ ਮਾਸੀ, ਮੈਨੂੰ ਪਤਾ ਨਹੀਂ ਸੀ ਕਿਵੇਂ ਖਿੱਚੀਆਂ ਫੋਟੋ, ਤਾਂ ਮੰਮੀ ਨੇ ਖਿੱਚੀ ਸੀ।
ਨਹੀਂ ਨਹੀਂ, ਫਿਲਟਰ ਤਾਂ ਕੁਛ ਵੀ ਨਹੀਂ ਲਾਇਆ ਸੀਗਾ ਕਿਤੇ ਵੀ ਨਹੀਂ ਲਾਇਆ ਹੀ ਨਹੀਂ।
ਲੱਗਾ ਨੀਗਾ ਫਿਰ ਤਾਂ ਆਏ ਕਿੰਨੀ ਸੋਹਣੀ ਆਈ ਫੋਟੋ ਮੇਰੀ, ਜੋ ਚਿੱਟੀ ਚਿੱਟੀ ਆਈ ਹੈ।
ਰੰਗ ਸਾਫ਼ ਹੈ, ਬਸ ਸੋਹਣੀ ਆਉਂਦੀ ਹੈ ਪੁੱਤ।
ਓਏ, ਇੱਥੇ ਕਿਹੜਾ ਧੁੱਪ ਆ, ਧੁੱਪ 'ਚ ਦਿਖਦਾ।
ਤੇ ਬਸ ਜੀ ਹੁਣ ਸੇਵੀਆਂ ਬਣਾਉਣੇ ਆ। ਤੇ ਬਾਕੀ ਸਾਰੇ ਭੈਣ ਭਰਾ ਗੈਸ ਕਰਿਓ ਨਾ ਵੀ ਕੀ ਖੁਸ਼ਖਬਰੀ ਹੋ ਸਕਦੀ ਹੈ। ਸਾਰੇ ਜਣੇ ਭੈਣ ਭਰਾ ਜ਼ਰੂਰ, ਹਾਂ ਜ਼ਰੂਰ ਹਨਾ ਵੀ ਉਹ ਕਰਿਓ ਤੁਸੀਂ ਵੀ ਕੀ ਖੁਸ਼ਖਬਰੀ ਹੋ ਸਕਦੀ, ਜ਼ਰੂਰ ਦੱਸਿਓ ਹਨਾ ਤੁਸੀਂ।
ਤੇ ਸਾਨੂੰ ਕੰਗ੍ਰੈਚੁਲੇਸ਼ਨ ਵੀ ਕਹਿ ਦਿਓ
ਤੇ ਕੁਛ ਭੈਣਾਂ ਦਾ ਗੈਸ ਲਾ ਲੈਣਗੀਆਂ ਮੈਨੂੰ ਪਤਾ ਹੈ। ਤੇ ਬਾਕੀ ਜਿਹੜੀਆਂ ਭੈਣਾਂ ਨੂੰ ਨਹੀਂ ਪਤਾ, ਆਪਾਂ ਕੱਲ੍ਹ ਵਾਲੇ ਬਲੌਗ 'ਚ ਬਲੌਗ ਕੱਲ੍ਹ ਵਾਲਾ ਫੁੱਲ ਵਾਚ ਕਰ ਲਿਓ।
ਦਿਲ ਤੋਂ।
ਤੇ ਕੈਮਰਾ ਨਾ ਹਿਲਾ ਪੁੱਤ। ਤੇ ਬਾਕੀ ਟਾਈਮ ਕਾਫੀ ਹੋ ਗਿਆ ਜੀ ਹਨਾ, ਮੈਨੂੰ ਲੱਗਦਾ ਸੱਤ ਵੱਜ ਗਏ ਹੋਣਗੇ। ਤੇ ਬਸ ਅਸੀਂ ਆਟਾ ਗੁੰਨ ਕੇ ਰੋਟੀ ਲਾਉਣੀ, ਕਿਉਂਕਿ ਰੱਜੇ ਪੁੱਜੇ ਜਮਾਂ ਰੋਟੀ ਖਾਣ ਨੂੰ ਜੀਅ ਨਹੀਂ ਕਰਦਾ, ਨੱਕੋ ਨੱਕ ਹੋਏ ਪਏ ਆ ਬੜੀ ਜ਼ਿਆਦਾ। ਕਿਉਂਕਿ ਤਲੀ ਚੀਜ਼ ਨਾ ਪਤਾ ਕਿੰਨੀ ਮਰਜ਼ੀ ਤਲੀ ਚੀਜ਼ ਖਾ ਲਓ, ਉਹਦੇ ਨਾਲ ਪਿਆਸ ਇੰਨੀ ਜ਼ਿਆਦਾ ਲੱਗਦੀ ਤੇ, ਤੇ ਪਾਣੀ ਪੀ ਵੀ ਢਿੱਡ ਫਟਣ ਵਾਲਾ ਹੋ ਜਾਂਦਾ।
ਤੇ ਪ੍ਰੀਤ, ਢੋਲੀ 'ਚ ਨਾ ਸਟੀਲ ਵਾਲੇ ਡੱਬੇ 'ਚ ਖੰਡ ਪਾ ਲਿਆ ਥੋੜੀ। ਤੇ ਕੱਲ ਨੂੰ ਮੈਨੂੰ ਲੱਗਦਾ ਆਪਣੀ ਬੀਬੀ ਵੀ ਆ ਜੂਗੀ। ਅੱਜ ਫੋਨ ਆਇਆ ਸੀਗਾ ਮੇਰੇ ਕੋਲੇ, ਦੋ ਘੰਟੇ ਲੰਘ ਪਹਿਲਾਂ ਮੈਂ ਤੇ ਚੱਕਿਆ ਨਹੀਂ ਗਿਆ, ਤੇ ਫਿਰ ਮੈਂ ਸ਼ਾਮ ਦੇ ਨੂੰ ਭਾਂਡੇ ਮਾਂਜਦੀ ਨੇ ਫੋਨ ਲਾਇਆ, ਕਹਿੰਦੀ ਸੀ ਮੈਂ ਕੱਲ ਨੂੰ ਆਉਂਗੀ। ਮੈਂ ਕਿਹਾ ਜੀ ਆਇਆਂ ਭਾਈ, ਆਉਂਦਿਆਂ ਨੂੰ ਜੀ ਆਇਆਂ। ਕਹਿੰਦੀ ਸੀ ਮੈਂ ਆਉਂਗੀ ਕੱਲ ਨੂੰ। ਮੈਂ ਕਿਹਾ ਜੀ।
ਤੇ ਚਾਚਾ ਵਗ ਗਿਆ ਮੰਮੀ?
ਨਹੀਂ, ਹਜੇ ਤਾਂ ਨਹੀਂ ਗਿਆ ਉਹ, ਲਵਲੀ ਇੱਥੇ ਹੀ ਹੈ ਹਜੇ ਤਾਂ। ਮੈਂ ਆਇਆ, ਫੋਨ ਆਇਆ ਸੀ ਬੀਬੀ ਦਾ, ਕਹਿੰਦੀ ਕਿ ਮੈਂ ਕੱਲ ਨੂੰ ਆਉਂਗੀ। ਮੈਂ ਕਿਹਾ ਆ ਜੀ ਚੱਲ।
ਅੰਮੀ, ਕਿੰਨੇ ਮਹੀਨੇ ਹੋ ਗਏ ਸਾਡੇ ਚਾਚੇ ਨੂੰ ਉੱਥੇ ਰਹੇ ਹੋਏ?
ਦੋ ਮਹੀਨੇ ਹੋ ਗਏ ਉਹਨੂੰ ਆਏ ਨੂੰ ਕੈਨੇਡਾ ਨੂੰ।
ਹਾਂ, ਤਾਂ ਦੋ ਮਹੀਨਿਆਂ ਚ ਚਾਚਾ ਬਣ ਗਿਆ ਸਾਡਾ।
ਚਾਚਾ ਤਾਂ ਪਹਿਲਾਂ ਵੀ ਚਾਚੇ ਸੀ ਪੁੱਤ। ਮੈਂ ਕਿਹਾ ਦੋ ਮਹੀਨੇ ਹੋ ਗਏ ਕੈਨੇਡਾ ਆਏ ਤੋਂ, ਕੈਨੇਡਾ ਤੋਂ ਆਏ ਨੂੰ ਦੋ ਮਹੀਨੇ ਹੋ ਗਏ। ਚਲੋ ਜੀ, ਫੇਰ ਮਿਲਦੇ ਆਂ, ਗੱਲਾਂ ਬਾਤਾਂ ਸਾਡੀਆਂ ਤਾਂ ਮੁੱਕਣੀਆਂ ਹੀ ਨਹੀਂ ਆਏ ਤਾਂ। ਲਓ ਜੀ, ਤੌੜੇ ਭਰਦੇ ਆ। ਅੱਜ ਨਾ ਉੱਧਰ ਜਾਣ ਕਰਕੇ ਟਾਈਮ ਨਹੀਂ ਲੱਗਿਆ, ਤੇ ਫਰਿੱਜ 'ਚ ਨਾ ਬੋਤਲਾਂ ਦਾ ਪਾਣੀ ਇੰਨਾ ਕੁ ਜ਼ਿਆਦਾ ਠੰਡਾ ਹੋ ਜਾਂਦਾ ਹੈ, ਮੁੜ ਕੇ ਨਾ ਪੀਤਾ ਹੀ ਨਹੀਂ ਜਾਂਦਾ, ਫਿਰ ਥੋੜ੍ਹਾ ਜਿਹਾ ਮਿਕਸ ਕਰਨਾ ਪੈਂਦਾ ਹੈ ਨਾ। ਹੁਣ ਸੋਚਦੇ ਆਂ ਵੀ ਚਲੋ ਤੌੜਿਆਂ 'ਚੋਂ ਮਿਕਸ ਕਰ ਲਏ ਬੰਦਾ, ਕਿਉਂਕਿ ਮੋਟਰ ਹਜੇ ਲਿਆਂਦੀ ਨਹੀਂ ਹੈ ਨਾ, ਤੇ ਮੋਟਰ ਦੇ ਬਗੈਰ ਨਾ ਠੰਡਾ ਠੰਡਾ ਪਾਣੀ ਹੈ ਬਹੁਤ ਜ਼ਿਆਦਾ, ਪੀਤਾ ਨਹੀਂ ਜਾਂਦਾ ਜੀ। ਬੋਤਲਾਂ ਛੋਟੀਆਂ ਪਾ, ਮਤਲਬ ਲੀਟਰ ਵਾਲੀ ਬੋਤਲ ਹੈ ਹਨਾ, ਦੋ ਛੋਟੀਆਂ ਛੋਟੀਆਂ ਆਪਣੇ ਚਾਰ, ਉਹ 'ਚ ਥੋੜ੍ਹਾ ਪਾਣੀ ਹੋਣ ਕਰਕੇ ਜਮਾ ਐ ਠਰ ਜਾਂਦਾ ਪਾਣੀ, ਬਰਫ਼ 'ਚ ਲੱਗ ਜਾਂਦਾ। ਫਿਰ ਐਂ ਥੋੜ੍ਹੀ ਵੀ ਫਰਿੱਜ 'ਚੋਂ ਕੱਢ ਕੇ ਨਾਲ ਦੀ ਨਾਲ ਪੀ ਲਾਂਗੇ, ਪਹਿਲਾਂ ਉਹਨੂੰ ਸਮਾਉਣਾ ਪੈਂਦਾ। ਕੋਸਾ ਕੋਸਾ ਸਮੋ ਕੇ ਜੇ ਪੀਣਾ ਪੈਂਦਾ।
ਸਮਾਨਾ ਕਿਵੇਂ? ਕੋਸਾ।
ਕੋਸਾ ਮਤਲਬ ਵੀ ਜਦੋਂ ਜ਼ਿਆਦਾ ਠੰਡਾ ਪਾਣੀ ਹੁੰਦਾ, ਉਹਦੇ ਵਿੱਚ ਜਿੱਦਾਂ ਆਪਾਂ ਠੀਕ ਨੋਰਮਲ ਪਾਣੀ ਪਾ ਲੈਂਦੇ ਹਾਂ।
ਇਹਨੂੰ ਕੀ ਕਹਿੰਦੇ ਆ?
ਕਿਹਨੂੰ?
ਉਹਨੇ ਜਿਹੜਾ ਤੂੰ ਆਖਿਆ ਸੀਗਾ।
ਕੋਸਾ ਸਮੋ ਕੇ।
ਉਹ ਤੋਂ ਬਾਅਦ ਉਹਦਾ ਸਮੋਕੇ, ਹਾਂ।
ਚਲੋ ਮੈਂ ਕਿਹਾ ਤੌੜੇ ਭਰ ਲਈਆਂ ਨਾ, ਦਿਨੇ ਟਾਈਮ ਨਹੀਂ ਲੱਗਾ ਜੀ ਅੱਜ ਮੇਰਾ, ਬਸ ਭੱਜਾ ਦੌੜੀ ਜਿਹੜਾ ਹਨਾ ਜ਼ਿੰਦਗੀ 'ਚ ਕਹਿੰਦੇ ਹੁੰਦੇ ਜਿੰਨੀ ਕੁ ਹੁੰਦੀ ਹੈ ਤੇ ਉਨੀ ਕਰਨੀ ਪੈਂਦੀ ਹੈ।
ਇਹ ਆਈ ਲਹਿਰ।
ਹੁਣ ਭਰ ਦਿੰਦੇ ਆ ਭੱਜ ਕੇ।
ਬੜੀ।
ਪੀਤੂ, ਓਏ ਪੀਤੂ ਪੁੱਤ, ਉੱਥੋਂ ਲੈ ਕੇ ਨਹੀਂ ਮੈਨੂੰ ਪੌਣਾ ਭਰ ਗਏ, ਪਤਲਾ ਜਿਹਾ ਪੌਣਾ ਬਰਾਊਨ ਜਿਹੇ ਰੰਗ ਦਾ, ਅਹ ਜਿਵੇਂ ਬੈਲ ਹੁੰਦੀ ਹੈ ਬੈਲ ਜੀ ਦਾ। ਫਲੈਸ਼ ਲਾਈਟ ਬੰਦ ਹੋ ਗਈ ਜਸ਼ਨ?
ਕਿੱਥੇ ਪਿਆ?
ਹਾਂ, ਆਪਣੇ ਪੌਣੇ ਵਾਲੇ ਝੋਲੇ 'ਚ ਪਿਆ ਪੁੱਤ। ਤੇ ਬਾਕੀ ਜੀ ਸੇਵੀਆਂ ਬਣ ਗਈਆਂ ਆਪਣੀਆਂ, ਸੇਵੀਆਂ ਬਣ ਗਈਆਂ, ਦਾਲ ਬਣ ਗਈ ਆਪਣੀ ਹਰੀ ਮੂੰਗੀ ਦੀ, ਤੇ ਰੋਟੀ ਬਸ ਉਨੀ ਕੁ ਪਕਾਵਾਂਗੇ ਜਿੰਨੀ ਕੁ ਭੁੱਖ ਹੋਈ ਹਨਾ, ਕਿਉਂਕਿ ਭੁੱਖ ਹੈ ਨਹੀਂ ਜਮਾਂ ਹੀ। ਤੇ ਵਾਰੀ ਵਾਰੀ ਆਖੋਗੇ ਉਹੀ ਗੱਲ ਆਖੀ ਜਾਂਦੀ ਹੈ, ਤੇ ਵੀ ਜਮਾਂ ਹੀ ਜੀ ਨਹੀਂ ਕਰਦਾ ਰੋਟੀ ਖਾਣ ਨੂੰ। ਪਤਲਾ ਜਿਹਾ ਪੁੱਤ, ਚੁੰਨੀ ਜੀ ਵੈਲ ਜੀ। ਤੇ ਬਸ ਹੁਣ ਤੌੜੇ ਭਰ ਕੇ ਤੇ ਨਹਾ ਲੈਣਗੇ ਜਵਾਕ, ਫਿਰ ਰੋਟੀ ਲਾ ਕੇ ਦੇਵਾਂਗੀ ਇਹਨਾਂ ਨੂੰ।
ਮਾਮਾ।
ਤੇ ਬਾਕੀ ਜੀ ਹਨਾ ਕੇਕ ਲਖਵੀਰ ਨੇ ਥੋੜਾ ਫੁੱਫੜ ਦਾ ਕਰਕੇ ਕਹਿੰਦੀ ਮੈਂ ਕੱਟਦੀ ਨਹੀਂ, ਤੇ ਮੁੜ ਕੇ ਜਵਾਕ ਇਹਨਾਂ ਨੇ ਖੜਾ ਹੀ ਨਹੀਂ ਛੱਡਿਆ, ਕੇਕ ਕੱਟਣਾ ਕੇਕ ਕੱਟਣਾ। ਫਿਰ ਮੈਨੂੰ ਲੱਗਦਾ ਘਰ ਦੇ ਮੈਨੂੰ ਕੀ ਲੱਗਦਾ ਘੱਟ ਆਏ ਵੀਡੀਓ 'ਚ, ਕਿਉਂਕਿ ਐਂ ਸੋਚਦੇ ਆ ਹਨਾ ਵੀ ਗਿੱਦੜਬਾਹੇ ਵਾਲੀ ਵੀਡੀਓ ਦੇਖ ਲੈਣਗੇ ਤਾਂ ਅਗਲਾ ਇਤਰਾਜ਼ ਕਰਦਾ, ਅਗਲਾ ਕਹਿੰਦਾ ਵੀ ਸਾਡਾ ਤਾਂ ਮਤਲਬ ਐਡੀ ਸਾਡੇ ਤਾਂ ਵਕਤ ਪੈ ਗਿਆ ਸੀਗਾ ਤੇ ਵੀ ਇਹ ਕੇਕ ਕੱਟ ਕਰ ਰਹੇ ਹੈ। ਚਲੋ ਆਪਦੀ ਗੱਲ ਹੋਰ ਹੈ ਨਾ, ਬੱਚਿਆਂ ਦੀ ਗੱਲ ਹੋਰ ਹੈ, ਪਰ ਲਖਵੀਰ ਬਿਲਕੁਲ ਵੀ ਨਹੀਂ ਚਾਹੁੰਦੀ ਸੀ ਵੀ ਕੇਕ ਕੱਟੀਏ, ਕਿਉਂਕਿ ਬੱਚਿਆਂ ਨੇ ਨਹੀਂ ਆ ਉਹਨਾਂ ਨੂੰ ਉਹਨੂੰ ਟਿਕਣ ਦਿੱਤਾ ਹਨਾ। ਤਿੰਨ ਤਾਂ ਇਹ ਹੋ ਗਏ, ਚੌਥਾ ਮਨਕੀਰਤ ਹੋ ਗਿਆ। ਨਹੀਂ ਭੂਆ ਕੇਕ ਕੱਟ ਕਰ ਲਾ ਭੂਆ, ਫਿਰ ਤੁਹਾਨੂੰ ਪਤਾ ਬੱਚਿਆਂ ਨੂੰ ਵੀ ਨਿਰਾਸ਼ ਨਹੀਂ ਕਰਿਆ ਜਾਂਦਾ ਹਨਾ, ਤੇ ਤਾਂ ਕਰਕੇ। ਤੇ ਬਾਕੀ ਜਨਮ ਦਿਨ ਵਧੀਆ ਬਣਾ ਲਿਆ ਆਪਾਂ ਨਾਰਮਲ ਤਰੀਕੇ ਨਾਲ, ਬਹੁਤ ਵਧੀਆ ਸੀਗਾ। ਤੇ ਆਪਾਂ ਬਲੌਗ 'ਚ ਵੀ ਲਖਵੀਰ ਨੂੰ ਬਹੁਤ ਬਹੁਤ ਵਧਾਈਆਂ ਦਿੰਦੇ ਆ ਨਾ, ਚੜ੍ਹਦੀ ਕਲਾ 'ਚ ਰੱਖੇ ਵਾਹਿਗੁਰੂ ਉਹਨੂੰ, ਤਰੱਕੀਆਂ ਬਖਸ਼ੇ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀਆਂ ਕਰੇ। ਕੈਮਰਾਮੈਨ ਆਪਣਾ ਜਸ਼ਨ ਹੈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ। ਬਹੁਤ ਲੇਟ
ਲਾਈਵ ਹੋਵਾਂਗੇ ਅਸੀਂ। ਮੈਂ ਫੁੱਲ ਕਿਵੇਂ ਗਿਆ ਕੱਪੜਾ?
ਬਸ ਉਹ ਪਾਣੀ ਦਾ ਕਰਕੇ ਚੁੰਨੀ ਨਾ ਕੂਲੀ ਜੀ ਖੜਦੀ ਨਹੀਂ, ਸਿਰ ਤੇ ਤਾਂ ਜਮੀ ਨਹੀਂ ਰਹਿੰਦੀ। ਲੋ ਜੀ, ਔਰ ਧਰ ਦਈਏ ਆਪਾਂ, ਭਰੇ ਗਏ।
ਪਰ ਇਹ ਵੀ ਗਏ।
ਹੋਰ ਇਹਨੂੰ ਆਪਾਂ ਤਾਰ ਤੇ ਸੁੱਕਣਾ ਪਾ ਦਿੰਦੇ ਤੋੜ ਪੋਣੇ ਨੂੰ।
ਆਪਣਾ ਥੋੜਾ ਡਿਚੁੰ ਡਿਸ਼ੁੰ।
ਹਜੇ ਗੇਟ ਲਾਉਣ ਵਾਲਾ ਪਿਆ, ਕਿਉਂਕਿ ਇਹ ਜਸ਼ਨ ਹੋਰੇ ਸਕੂਟਰੀ ਲੈ ਕੇ ਆਏ ਸੀ। ਬਾਕੀ ਜੀ ਬਹੁਤ ਬਹੁਤ ਧੰਨਵਾਦ ਹਨਾ, ਜਿਹੜੇ ਭੈਣ ਭਰਾ ਸਪੋਰਟ ਕਰਦੇ ਆ ਉਹਨਾਂ ਦਾ ਦਿਲੋਂ ਧੰਨਵਾਦ। ਆਈਂ ਸਪੋਰਟ ਬਣਾਈ ਰੱਖਿਓ ਆਪਣੇ ਚੈਨਲ ਨਾਲ ਹਨਾ। ਲਓ ਜੀ, ਤੋੜੇ ਭਰੇ ਗਏ, ਤੁਸੀਂ ਨਾਲ ਲਓ ਪੁੱਤ ਓਏ। ਤੇ
ਇੱਧਰ ਤਾਂ ਸਨੈਪਚੈਟ ਤੇ ਲੱਗ ਰਿਹਾ।
ਸਨੈਪਚੈਟ ਤੇ ਤੇ ਅੱਜ ਉਹ ਭੈਣ ਨੇ ਜਿਹੜੀ ਘੜੀ ਭੇਜੀ ਸੀ ਆਪਾਂ ਨੂੰ, ਤੇ ਜਸ਼ਨਾ ਲੱਗਿਆ ਪਿਆ ਪੀਣ। ਆਹ ਦੇਖੋ ਜੀ, ਮੂੰਗੀ ਦਾਲ ਬਣ ਗਈ, ਹਰੀ ਮੂੰਗੀ ਬਣਾਈ ਅੱਜ ਅਸੀਂ, ਹਰੀ ਮੂੰਗੀ ਦੀ ਦਾਲ
ਤੇ ਮੈਂ ਤਾਂ ਪੇਟਾ ਬਦ- ਬਦਲ ਲਿਆ ਮੰਮੀ,
ਤੇ ਸੇਵੀਆਂ।
ਪੇਟਾ ਬਦਲ ਲਿਆ ਮੰਮੀ।
ਹੂੰ ਸੇਵੀਆਂ ਵੀ ਬਣ ਗਈਆਂ। ਤੇ ਮੇਰੇ ਕੋਲ ਨਾ ਭਾਂਡੇ ਜਿਹੇ ਹੋਏ ਪਏ ਬਾਹਲੇ, ਐਂ ਜੇ ਇਕੱਠੇ ਹੋਏ ਪਏ, ਵੈਸੇ ਤਾਂ ਮਾਂਜੇ ਹੋਏ ਨੇ।
ਦਿਖਾ ਮਾਂ,
ਤੇ ਆਹ ਦੇਖੋ ਜੀ,
ਪੇਟਾ ਬਦਲ ਲਿਆ।
ਫਿਰ ਇਹਨੂੰ ਸਾਂਭ ਕੇ ਰੱਖ ਦੇ ਪੁੱਤ। ਤੇ thank you ਕਰਦੇ ਆਂਟੀ ਦਾ।
ਬਹੁਤ ਬਹੁਤ thank you aunty. ਚਲਾ ਕੇ ਦਿਖਾ ਦਿੰਦੀ ਹਾਂ ਅਸੀਂ ਤੇ ਇੱਥੋਂ ਆਇਆ ਪੰਦਾ ਬੰਦ ਨਹੀਂ ਇਹ ਤੇ।
ਵੀਡੀਓ ਐ ਬਣੂਗੀ। ਚਲੋ ਫੇਰ ਮਿਲਦੇ। ਲਓ ਜੀ, ਤੇ ਬਸ ਅੱਜ ਥੋੜਾ ਹੀ ਹਨਾ ਵੀਡੀਓ ਬਣੀ ਹੈ, ਕੰਮ ਧੰਦੇ ਆਪਾਂ ਤੁਹਾਡੇ ਨਾਲ ਸ਼ੇਅਰ ਕਰੇ ਕੁਛ ਕੁ, ਤੇ ਕੱਲ ਤੋਂ ਆਪਾਂ ਵਧੀਆ ਬਲੌਗ ਹਨਾ ਵੀ ਸਟਾਰਟਿੰਗ ਕਰਾਂਗੇ, ਕਿਉਂਕਿ ਅੱਜ ਸਾਨੂੰ ਹਨਾ ਜਾਣਾ ਪੈ ਗਿਆ ਚੈਨਲ ਦੇ ਬਾਰੇ, ਕਿਉਂਕਿ ਚੈਨਲ 'ਚ ਥੋੜੀ ਜਿਹੀ ਸੈਟਿੰਗ ਖਰਾਬ ਹੋਈ ਪਈ ਸੀ, ਤੁਹਾਨੂੰ ਪਤਾ ਹੈ ਨਾ, ਤੇ ਉਹ ਚੀਜ਼ ਸੈੱਟ ਕਰਵਾ ਕੇ ਆਏ ਆ, ਹੁਣ ਠੀਕ ਹੈ ਨਾ ਸੈਟਿੰਗ। ਕਹਿੰਦੇ ਹੌਲੀ ਹੌਲੀ ਹੋ ਜੂਗੀ ਸੈਟਿੰਗ ਆਪਣੇ ਆਪ, YouTube ਤੋਂ ਹੋਈ ਹੈ ਪਿੱਛੋਂ ਹੀ ਕੋਈ ਸੈਟਿੰਗ ਖਰਾਬ। ਤੇ ਚਲੋ ਜੀ ਹਨਾ, ਹੁਣ ਆਪਾਂ ਵੀਡੀਓ the and ਕਰ ਦਿੰਦੇ ਹਾਂ, ਕਿਉਂਕਿ ਆਪਾਂ ਬਲੌਗ ਵੀ ਅਪਲੋਡ ਕਰਨਾ, ਤੇ ਗਰਮੀ ਇੰਨੀ ਕੁ ਜ਼ਿਆਦਾ ਸੀ, ਬਹੁਤ ਜ਼ਿਆਦਾ ਗਰਮੀ ਸੀਗੀ ਅੱਜ। ਤੇ ਚਲੋ ਜੀ, ਅੱਜ ਵਾਲੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ ਹਨਾ। ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਕਰਿਓ, ਤੇ ਮਤਲਬ ਵੀਡੀਓ ਨੂੰ ਫੁੱਲ ਵਾਚ ਕਰ ਲਿਓ, ਤੇ ਪਲੀਜ਼ ਕਮੈਂਟ ਕਰਕੇ ਦੱਸਿਆ ਕਰੋ ਵੀਡੀਓ ਤੁਹਾਨੂੰ ਕਿਵੇਂ ਲੱਗਦੀ ਹੈ, ਤੇ ਆਪਣੀ ਭੈਣ ਨਾਲ ਸਪੋਰਟ ਬਣਾਈ ਰੱਖਿਓ। ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ, ਬਾਏ ਬਾਏ ਜੀ।
ਬਾਏ ਜੀ।